ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਬਾ ਸਿਟੀ ਦੇ 46ਵੇਂ ਮਹਾਨ ਨਗਰ ਕੀਰਤਨ ਦੇ ਉੱਤੇ ਆਪਣੇ ਨਾਲ ਇਸ ਟਾਈਮ ਵੀਰ ਜੀ ਨਿਸ਼ਕਾਮ ਟੀਵੀ ਤੋਂ ਪਹੁੰਚੇ ਹੋਏ ਆ। ਆਓ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਉਹ ਕਰਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ ਆਪਦਾ?
ਮੇਰਾ ਨਾਮ ਹਰਬਲਦੀਪ ਸਿੰਘ ਹੈ ਤੇ ਮੈਂ ਐਗਜ਼ੈਕਟਿਵ ਡਾਇਰੈਕਟਰ ਹਾਂ ਨਿਸ਼ਕਾਮ ਮੀਡੀਆ, ਜਿਹਦਾ ਪਹਿਲਾਂ ਅਸੀਂ ਨਿਸ਼ਕਾਮ ਟੀਵੀ ਕਹਿੰਦੇ ਹੁੰਦੇ ਸੀਗੇ ਜੀ।
ਠੀਕ ਹੈ ਜੀ। ਸੋ ਦੱਸੋ ਕੀ ਸਰਵਿਸਿਜ਼ ਨੇ, ਕਿੱਦਾਂ ਤੁਸੀਂ, ਮੈਨੂੰ ਪਤਾ ਵੀ ਡਾਕੂਮੈਂਟਰੀਜ਼, ਸਟੋਰੀ ਟੈਲਿੰਗਸ, ਉਹ ਸਾਰਾ ਕੁਝ ਕਰਦੇ ਆ।
ਸੋ ਮੇਨ ਜਿਹੜਾ ਮਕਸਦ ਸਾਡਾ ਨਿਸ਼ਕਾਮ ਮੀਡੀਆ ਦਾ ਹੈਗਾ ਵੀ ਆਪਣੇ ਜਿਹੜੇ ਸਿੱਖ ਬੱਚੇ ਨੇ, ਜਿਹੜੇ ਅਮਰੀਕਾ ਦੇ ਵਿੱਚ ਜੰਮੇ ਪਲੇ ਨੇ, ਉਹਨਾਂ ਨੂੰ ਆਪਾਂ ਸਿੱਖ ਸਟੋਰੀ ਬਾਰੇ ਕਿੱਦਾਂ ਦੱਸ ਸਕੀਏ ਕਿ ਜਦੋਂ ਉਹ ਆਪਣੀ ਕਲਾਸ ਦੇ ਵਿੱਚ ਹੁੰਦੇ ਨੇ, ਜਦੋਂ ਕੋਈ ਪੁੱਛੇ ਵੀ ਸਿੱਖ ਕੌਣ ਨੇ, ਹੁਣ ਕਈ ਵਾਰ ਔਨ the spot ਸਮਝਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਵੀ ਸਿੱਖ ਕੌਣ ਨੇ। ਸੋ ਜੇ ਉਹ ਆਪ ਸਿੱਖ ਸਟੋਰੀਜ਼ ਬਣਾਉਣ ਤੇ ਕਹਿ ਸਕਦੇ ਆ ਮੇਰੇ YouTube ਤੇ ਚੈਨਲ ਤੇ ਜਾ ਕੇ ਦੇਖ ਲਓ ਜਾਂ ਤੁਸੀਂ ਨਿਸ਼ਕਾਮ ਟੀਵੀ ਦੇ ਚੈਨਲ ਤੇ ਜਿੱਥੇ ਉਹ ਬਣਾ ਬਣਾ ਕੇ ਉੱਥੇ ਪਾਉਂਦੇ ਨੇ। ਸੋ ਉਹਦੇ ਨਾਲ ਇੱਕ ਅਥੈਂਟਿਕ ਜਿਹੜਾ ਕੰਟੈਂਟ ਮਿਲੂਗਾ, ਕਿਉਂਕਿ ਜੇ ਤੁਸੀਂ ਸਿੱਖੀ ਬਾਰੇ ਸਰਚ ਕਰੋਗੇ, ਕੁਝ ਨੈਰੇਟਿਵ ਬੜਾ ਪੁੱਠਾ ਵੀ ਹੈਗਾ। So how do we take that narrative in our own hands? ਸੋ ਸਾਡਾ ਉਹ ਉਪਰਾਲਾ ਹੈਗਾ ਵੀ ਆਪਣੇ ਬੱਚਿਆਂ ਨੂੰ ਅਸੀਂ ਮੀਡੀਆ ਐਜੂਕੇਸ਼ਨ ਦੇ ਸਕੀਏ, ਕਿਉਂਕਿ ਸਾਡੇ ਬੱਚੇ ਜਦੋਂ ਖਾਲਸਾ ਸਕੂਲ ਜਾਂਦੇ ਨੇ, ਉੱਥੇ ਆਪਣੇ ਬੋਲੀ ਬਾਰੇ, ਆਪਣੇ ਵਿਰਸੇ ਬਾਰੇ, ਆਪਣੇ ਗੁਰਮਤਿ ਸੰਗੀਤ ਬਾਰੇ ਸਿੱਖਦੇ ਨੇ। ਉਹਨੂੰ ਆਪਾਂ ਸਪਲੀਮੈਂਟ ਕਿੱਦਾਂ ਕਰੀਏ ਵਿਜ਼ੂਅਲ ਮੀਡੀਆ ਨਾਲ, ਤਾਂ ਕਿ ਉਹ ਆਪਣੀਆਂ ਕਹਾਣੀਆਂ ਆਪ ਦੱਸ ਸਕਣ। ਸੋ ਉਹ ਹੀ ਸਾਡਾ ਮੇਨ ਮਕਸਦ ਹੈ ਤੇ ਉਹਦੇ 'ਚ ਸਾਡੇ ਤਿੰਨ ਪ੍ਰੋਗਰਾਮ ਨੇ। ਸੋ ਪਹਿਲੇ ਨੂੰ ਅਸੀਂ ਨਿਸ਼ਕਾਮ ਅਕੈਡਮੀ ਕਹਿੰਦੇ ਹਾਂ, ਜਿਹਦੇ 'ਚ ਅਸੀਂ ਟ੍ਰੇਨਿੰਗ ਦਿੰਦੇ ਹਾਂ। ਸੋ ਜਿਹੜੇ ਬੱਚੇ ਅੱਗੇ ਪਰਸੂ ਕਰਨਾ ਚਾਹੁੰਦੇ ਨੇ ਫਿਲਮ ਮੇਕਿੰਗ ਜਾਂ ਜਰਨਲਿਜ਼ਮ, ਤੇ ਅਸੀਂ ਪ੍ਰੋਫੈਸ਼ਨਲ ਫਿਲਮਸ ਵੀ ਡਿਵੈਲਪ ਕਰੀਦੀਆਂ ਨੇ। ਸੋ ਅਸੀਂ ਤਿੰਨ ਡਾਕੂਮੈਂਟਰੀ ਬਣਾਈਆਂ ਨੇ ਹੁਣ ਤੱਕ।
ਠੀਕ ਹੈ।
ਸੋ ਇੱਕ ਤਾਂ ਪਹਿਲਾ ਦਾ ਨਾਮ ਹੈ ਡੈਕਲੇਰੇਸ਼ਨ ਆਫ ਅ ਰੈਵੋਲੂਸ਼ਨ, ਜਿਹੜੀ ਆਪਣੇ ਕਿਸਾਨੀ ਕਾਨੂੰਨ ਆਪਣੇ ਇੰਡੀਆ ਦੇ ਵਿੱਚ 2020 ਦੇ ਵਿੱਚ ਪਾਸ ਹੋਏ ਸੀਗੇ, ਉਹਤੇ ਸਿੱਖੀ ਨੇ ਕੀ ਰੋਲ ਪਲੇ ਕੀਤਾ। ਸੋ ਉਹ ਤੇ ਡਾਕੂਮੈਂਟਰੀ ਬਣਾਈ। ਉਹਦੇ 'ਚ ਜਿਹੜਾ ਕਰੂ ਸੀਗਾ ਸਾਰਾ, ਉਹ ਸਾਰੇ ਹਾਈ ਸਕੂਲ ਦੇ ਬੱਚੇ ਸੀਗੇ। ਸੋ ਚਾਹੇ ਮੈਂ ਉਹਨਾਂ ਨੂੰ ਗਾਈਡ ਕਰ ਰਿਹਾ ਸੀਗਾ।
ਇੱਥੋਂ ਦੇ?
ਇੱਥੋਂ ਦੇ ਜੰਮੇ ਪਲੇ ਜੀ, ਸਾਰੇ ਇੱਥੋਂ ਦੇ ਜੰਮੇ ਪਲੇ। ਸੋ ਉਹਨਾਂ ਨੇ camera, sound, editing, script writing, ਸੋ ਉਹ ਸਾਰਾ ਕੁਝ ਉਹਨਾਂ ਨੇ ਕੀਤਾ। ਤੇ ਉਹ ਜਿਹੜੀ ਡਾਕੂਮੈਂਟਰੀ ਆ, ਉਹ 21 ਇੰਟਰਨੈਸ਼ਨਲ ਫਿਲਮ ਫੈਸਟੀਵਲ 'ਚ ਗਈ ਜੀ, 10 ਉਹਨੂੰ ਅਵਾਰਡ ਮਿਲੇ। ਸੋ ਉਸ ਤੋਂ ਬਾਅਦ ਥੋੜਾ ਹੌਸਲਾ ਸਾਡਾ ਬੁਲੰਦ ਹੋਇਆ, ਕੋਈ ਪਹਿਲੀ ਵਾਰ ਬਣਾ ਰਹੇ ਸੀਗੇ ਬੱਚੇ। ਉਸ ਤੋਂ ਬਾਅਦ ਅਸੀਂ ਡਾਕੂਮੈਂਟਰੀ ਬਣਾਈ ਸੇਵਾ, ਵੀ ਲੋਕ ਗੱਲ ਕਰਦੇ ਨੇ ਸਿੱਖ ਆਪਣੇ ਲੰਗਰ ਦੀ ਸੇਵਾ ਬਹੁਤ ਕਰਦੇ ਨੇ, ਪਰ ਕੋਵਿਡ ਵੇਲੇ ਦੇਖੋ ਖਾਲਸਾ ਏਡ ਵਾਲਿਆਂ ਨੇ ਆਨਲਾਈਨ ਗਰੋਸਰੀ ਦੀ ਸ਼ਾਪਿੰਗ ਕੀਤੀ, ਦਿੱਲੀ ਦੇ ਵਿੱਚ ਆਪਣੇ ਜਤਿੰਦਰ ਸਿੰਘ ਸ਼ੰਟੀ ਨੇ ਉਹ ਕ੍ਰਿਮੇਸ਼ਨ ਦੀ ਸੇਵਾ ਕਰ ਰਹੇ ਸੀ, ਆਕਸੀਜਨ ਸਿਲੰਡਰ ਦੀ ਸੇਵਾ ਹੋ ਰਹੀ ਸੀ ਜਦੋਂ ਲੋਕ ਆਕਸੀਜਨ ਸਿਲੰਡਰ ਬਲੈਕ 'ਚ ਵੇਚ ਰਹੇ ਸੀਗੇ।
ਜੀ ਜੀ
ਅਸੀਂ ਉਹ ਡਾਕੂਮੈਂਟਰੀ ਭੇਜੀ PBS ਨੂੰ। ਸੋ PBS ਨੇ ਇੰਨੀ ਉਹ ਲਾਈਕ ਕੀਤੀ ਤੇ ਉਹਨਾਂ ਨੇ ਹੁਣ ਐਕਵਾਇਰ ਕੀਤੀ ਹੈ ਨੈਸ਼ਨਲ ਬ੍ਰਾਡਕਾਸਟ ਲਈ।
ਠੀਕ ਹੈ ਜੀ।
ਸੋ ਸਾਡੀ ਤੀਜੀ ਡਾਕੂਮੈਂਟਰੀ ਅਸੀਂ ਬੇਵਤਨਾ ਜਿਹੜੇ ਅਫਗਾਨੀ ਸਿੱਖਾਂ ਤੇ ਬਣਾਈ ਹੈ। ਬਟ ਮੇਨ ਚੀਜ਼ ਜਿਹੜੀ ਮੈਂ ਦੱਸਣਾ ਚਾਹੁੰਦਾ ਤੁਹਾਡੇ ਸਰੋਤਿਆਂ ਨੂੰ ਤੇ ਤੁਹਾਡੀ ਆਡੀਅੰਸ ਨੂੰ ਵੀ ਜੇ ਤੁਸੀਂ ਆਪ ਡਾਕੂਮੈਂਟਰੀ ਬਣਾਈ ਹੋਵੇ ਪ੍ਰੋਫੈਸ਼ਨਲ ਕਰੂ ਨੂੰ ਹਾਇਰ ਕਰਕੇ, this can cost millions of dollars, ਕਿਉਂਕਿ ਸਾਡੇ ਸਾਰੇ ਬੱਚੇ ਇਹਦੇ ਨਾਲ ਜੁੜੇ ਹੋਏ ਨੇ। ਸੋ ਉਸ ਕਰਕੇ ਉਹ ਟ੍ਰੇਨਡ ਨੇ ਨਿਸ਼ਕਾਮ ਅਕੈਡਮੀ ਦੇ ਥਰੂ, ਤੇ ਨਾਲ ਜਦੋਂ ਅਸੀਂ ਪ੍ਰੋਫੈਸ਼ਨਲ ਪ੍ਰੋਜੈਕਟ ਕਰਦੇ ਹਾਂ ਤੇ ਉਹਦੇ ਚ ਹੁੰਦੇ। ਤੇ ਚੌਥਾ ਪ੍ਰੋਜੈਕਟ ਜਿਹੜਾ ਅਸੀਂ ਕਰ ਰਹੇ ਹਾਂ, ਜਿਹੜਾ ਮੈਂ ਤੁਹਾਡੇ ਆਡੀਅੰਸ ਨੂੰ ਦੱਸਣਾ ਚਾਹੂੰਗਾ, ਅਮਰੀਕਾ ਦੇ ਵਿੱਚ ਜਿਹੜੇ ਏਸ਼ੀਅਨ ਅਮਰੀਕਨਸ ਨੇ, ਲੈਟੀਨੋ ਅਮਰੀਕਨਸ ਨੇ, ਬਲੈਕ ਅਮਰੀਕਨਸ ਨੇ, ਉਹਨਾਂ ਤੇ ਵੈਬ ਸੀਰੀਜ਼ ਬਣੀਆਂ ਹੋਈਆਂ ਨੇ ਤੇ ਉਹ ਸਕੂਲਾਂ 'ਚ ਪੜ੍ਹਾਈਆਂ ਵੀ ਜਾਂਦੀਆਂ ਨੇ। ਸਿੱਖਾਂ ਤੇ ਇੱਕ ਵੀ ਵੈਬ ਸੀਰੀਜ਼ ਨਹੀਂ ਬਣੀ ਹੋਈ।
ਸੋ ਕੋਸ਼ਿਸ਼ ਹੈ ਨੈਕਸਟ।
ਹਾਂਜੀ, ਸਾਡਾ ਉਹ ਛੋਟਾ ਜਿਹਾ ਇੱਕ ਉਪਰਾਲਾ ਹੈ ਵੀ ਅਗਲੇ ਜਿਹੜਾ ਪ੍ਰੋਜੈਕਟ ਅਸੀਂ ਕਰੀਏ, ਉਹ ਸਿੱਖਾਂ ਦਾ ਇਤਿਹਾਸ ਅਮਰੀਕਾ ਦੇ ਵਿੱਚ ਦੱਸੀਏ।
ਅਮਰੀਕਨਸ ਦਾ।
ਹਾਂਜੀ, ਬਿਲਕੁਲ, ਸਿੱਖ ਅਮਰੀਕਨਸ ਦਾ 130 ਸਾਲ ਦਾ ਜਿਹੜਾ ਇਤਿਹਾਸ ਆ, 1900 ਤੋਂ ਜਦੋਂ ਆਪਣੇ ਯੂਬਾ ਸਿਟੀ ਦੇ ਵਿੱਚ, ਆਪਾਂ ਅੱਜ ਯੂਬਾ ਸਿਟੀ 'ਚ ਖੜੇ ਆ, ਆਪਣੇ ਪੁਰਾਣੇ ਬਜ਼ੁਰਗ ਪਹਿਲਾਂ ਯੂਬਾ ਸਿਟੀ 'ਚ ਆਏ, ਐਲ ਸੈਂਟਰੋ ਆਏ, ਸਟਾਕਟਨ ਗੁਰਦੁਆਰਾ ਸਾਹਿਬ ਬਣਿਆ, ਭਗਤ ਸਿੰਘ ਥਿੰਦ, ਦਲੀਪ ਸਿੰਘ ਸੌਂਦ, ਉਸ ਤੋਂ ਬਾਅਦ 84 ਹੋਇਆ, ਉਹਦੇ ਨਾਲ ਡਾਇਸਪੋਰਾ 'ਚ ਕਿੱਦਾਂ ਇੰਪੈਕਟ ਹੋਇਆ, ਉਹ ਅਸੀਂ ਸਾਰੀ ਪੂਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਇਸ ਪ੍ਰੋਜੈਕਟ ਦੇ ਥਰੂ। ਸੋ ਮੈਂ ਇਹਦੇ 'ਚ QR code ਵੀ ਹੈ, ਜੇ ਤੁਸੀਂ QR code ਦੇ ਸਕਦੇ ਹੋ, ਸਾਨੂੰ ਸਪੋਰਟ ਕਰੋ। ਸੋ ਇਹ ਪਹਿਲਾ ਪ੍ਰੋਜੈਕਟ ਹੋਊਗਾ ਜਿਹੜਾ 6 ਪਾਰਟ ਸੀਰੀਜ਼ ਦੇ ਵਿੱਚ ਅਸੀਂ ਬਣਾ ਰਹੇ ਹਾਂ।
ਠੀਕ ਹੈ ਜੀ।
ਤੇ ਉਹਦੇ 'ਚ ਵੀ ਅਗੇਨ ਕੋਈ ਬੱਚਾ ਜੁੜਨਾ ਚਾਹੁੰਦਾ ਹੋਵੇ ਰਿਸਰਚ ਦੇ ਵਿੱਚ, ਪ੍ਰੋਡਕਸ਼ਨ ਦੇ ਵਿੱਚ, ਉਹ ਸਾਨੂੰ ਕੰਟੈਕਟ ਕਰ ਸਕਦੇ ਨੇ and we will make them part of this.
ਬਹੁਤ ਬਹੁਤ ਧੰਨਵਾਦ ਵੀਰ ਜੀ, ਵਾਹਿਗੁਰੂ ਜੀ ਕਾ
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਟਾਈਮ ਦੇਣ ਲਈ।